ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਅੱਜ U K study visa ਨੂੰ ਲੈ ਕੇ ਕਈ ਸਾਰੇ ਅਪਡੇਟਸ ਨੇ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। U K ਦੇ ਅਪਡੇਟਸ ਇਸ ਤਰੀਕੇ ਦੇ ਨੇ ਕਿ ਉਹ ਅਪਡੇਟਸ ਹੈ ਵੀ ਤੇ ਨਹੀਂ ਵੀ। U K students ਦੀਆਂ ਨਜ਼ਰਾਂ 'ਚ ਹੁਣ ਡਿਫਰੈਂਟ ਲੱਗਣ ਲੱਗ ਗਿਆ, ਜਿਵੇਂ ਕੈਨੇਡਾ ਦਾ, ਆਸਟ੍ਰੇਲੀਆ ਦਾ ਸਿਨੈਰੀਓ ਚੱਲ ਰਿਹਾ। ਕਿਤੇ ਨਾ ਕਿਤੇ ਐਂ ਲੱਗ ਰਿਹਾ ਕਿ U K ਦੁਬਾਰਾ ਕੁਝ ਪਾਰਟਿਕੂਲਰ ਸੈਟ ਆਫ ਸਟੂਡੈਂਟਸ ਵਾਸਤੇ ਫੇਵਰਿਟ ਬਣਦਾ ਜਾ ਰਿਹਾ। U K ਦਾ ਟ੍ਰੈਂਡ ਕੀ ਹੈ, ਰਿਜ਼ਲਟ ਕਿੰਨੀ ਦੇਰ ਚ ਆ ਰਿਹਾ, ਕਿੰਨੇ ਪਰਸੈਂਟ success rate ਹੈ, ਉਹ ਸਾਰੀ ਇਨਫੋਰਮੇਸ਼ਨ ਵੀ ਨਾਲ ਦੀ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅੱਜ ਦੇ ਸਾਡੇ ਗੈਸਟ ਨੇ ਵੀਜ਼ਾ ਆਫਿਸ ਤੋਂ ਸੀਨੀਅਰ ਕੰਸਲਟੈਂਟ ਸਨੇਹਾ ਸ਼ਰਮਾ ਜੀ। ਸਨੇਹਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਸੋ ਸਨੇਹਾ ਜੀ, ਜੇ ਇਹ ਮੈਂ ਕਹਾਂ ਕਿ U K ਦੁਬਾਰਾ ਫੇਵਰਿਟ ਬਣ ਰਿਹਾ ਤਾਂ ਕੀ ਸਹੀ ਹੋਏਗਾ? ਕਿਹੜੇ ਸਟੂਡੈਂਟਸ ਵਾਸਤੇ ਫੇਵਰਿਟ ਬਣ ਰਿਹਾ, ਕਿੰਨੀ ਕੁ ਰਿਐਲਿਟੀ ਹੈ?
ਸਰ, ਬਿਲਕੁਲ, U K ਹੁਣ ਫੇਰ ਸਟੂਡੈਂਟਸ ਦਾ ਫੇਵਰੇਟ ਬਣ ਰਿਹਾ। ਉਹਦੇ ਰੀਜ਼ਨਸ ਆ ਕਿਉਂਕਿ ਲਗਾਤਾਰ ਹਰ ਕੰਟਰੀ ਦੇ ਰੂਲਸ ਚੇਂਜ ਹੋ ਰਹੇ ਆ। ਆਸਟ੍ਰੇਲੀਆ ਸਭ ਨੂੰ ਪਤਾ ਹੈ ਕਿ ਹੁਣ ਜੀਟੀ ਕਲੀਅਰ ਨਹੀਂ ਹੁੰਦੀ ਜਲਦੀ, ਕਿਉਂਕਿ ਜੀਟੀ ਉਹਦੀ ਹੀ ਕਲੀਅਰ ਹੋਏਗੀ ਜਿਹਦਾ ਫਾਈਨੈਂਸ਼ੀਅਲ ਸਟੇਟਸ ਬਹੁਤ ਅੱਛਾ ਹੈ, ਲਾਈਕ ਆਈਟੀਆਰਸ ਅੱਛੀਆਂ, ਉਹ ਕੋਲ ਜੈਨੂਅਨ ਫੰਡਸ ਹੈਗੇ ਆ। ਤਾਂ ਮੈਕਸਿਮਮ ਜਿਹੜਾ ਮੀਡੀਓਕਰ ਫੈਮਿਲੀ ਦਾ ਹੀ ਬੱਚਾ ਜਿਹੜਾ ਹੈਗਾ ਉਹ ਬਾਹਰ ਜਾ ਰਿਹਾ ਵਾ। ਸੋ ਉਹਨਾਂ ਕੋਲ ਡਾਕੂਮੈਂਟੇਸ਼ਨ ਕੰਪਲੀਟ ਨਹੀਂ ਹੋ ਪਾਉਂਦੇ। ਆਸਟ੍ਰੇਲੀਆ ਦਾ ਹੁਣ ਸਾਰਿਆਂ ਨੂੰ ਪਤਾ ਹੈ ਕਿ ਰਿਜ਼ਲਟਸ ਵੀ ਬਹੁਤ ਪੋਜ਼ਿਟਿਵ ਨਹੀਂ ਹੈਗੇ ਆ। ਹੁਣ ਉਸ ਤੋਂ ਬਾਅਦ ਸਟੂਡੈਂਟਸ ਦੀ ਫਰਸਟ ਪ੍ਰੈਫਰੈਂਸ ਸੀਗੀ ਕੈਨੇਡਾ, ਕਿਉਂਕਿ ਜਦੋਂ ਤੋਂ ਕੈਨੇਡਾ ਦੇ ਨਿਊ ਐਸ ਡੀ ਐਸ ਦੇ ਵਿੱਚ ਉਹਨਾਂ ਨੇ ielts ਈਚ ਸਕੋਰ ਛੇ ਕਰਤਾ ਸੀਗਾ, ਤਾਂ ਉਦੋਂ ਤੋਂ ਕਾਫੀ ਫਾਈਲਸ ਕੈਨੇਡਾ ਲੱਗੀਆਂ ਔਰ ਵੀਜ਼ਾਸ ਵੀ ਬਹੁਤ ਆਏ। ਨੋ ਡਾਊਟ ਪਰਸੈਂਟੇਜ ਮੈਟਰ ਨਹੀਂ ਹੋਈ, ਗੈਪ ਮੈਟਰ ਨਹੀਂ ਹੋਇਆ। I think ਜਿਹੜੇ ਵੀ ਬੱਚੇ ਨੇ ਨਿਊ ਐਸ ਡੀ ਐਸ ਦੇ ਵਿੱਚ ਫਾਈਲ ਲਗਾਈ, ਉਹਦਾ ਵੀਜ਼ਾ ਆਇਆ ਹੀ ਆਇਆ ਵਾ। ਸੋ ਹੁਣ ਉੱਥੇ ਜਿਹੜੇ ਚੇਂਜਸ ਆ ਗਏ ਆ, ਉਹਦੇ ਤੋਂ ਸਾਫ਼ ਪਤਾ ਲੱਗਦਾ ਪਿਆ ਵਾ ਕਿ ਆਉਣ ਵਾਲੇ ਟਾਈਮ 'ਚ ਕੈਨੇਡਾ 'ਚ ਵੀ ਵੀਜ਼ਾ ਉਹੀ ਸਟੂਡੈਂਟ ਦਾ ਆਏਗਾ ਜਿਹੜੀ ਕਰੀਮ ਆ। ਕਰੀਮ ਆਪਾਂ ਕਿਹਨੂੰ ਕਹਿ ਦਿੰਦੇ ਆ? ਜਿਹਦੇ ਐਕੈਡੈਮਿਕ ਸਕੋਰਸ ਅੱਛੇ ਆ, ਕੋਰ ਸਬਜੈਕਟਸ ਦੇ ਵਿੱਚ ਸਕੋਰ ਅੱਛੇ ਆ। ਉੱਪਰੋਂ ਜਿਹੜੀ ਹੈਗੀ ਆ ਜੀ, ਉਹ ਤੋਂ ਬਾਅਦ ਹੁਣ ਮਹਿੰਗਾ ਵੀ ਹੋ ਗਿਆ ਵਾ, ਪਲੱਸ ਹੁਣ ਉਹਦਾ ਕੁਝ ਹੌਚ ਪੋਚ ਆ, ਫਾਈਲਸ ਨਹੀਂ ਲੱਗ ਰਹੀਆਂ ਵਾ, ਉੱਥੇ ਕੰਮ ਨਹੀਂ ਆ, ਬਹੁਤ ਨਿਊਜ਼ਸ ਹੈਗੀਆਂ ਵਾ। ਸੋ ਹੁਣ ਨਾ ਕੈਨੇਡਾ ਵੱਲੋਂ ਵੀ ਥੋੜਾ ਜਿਹਾ ਰੁਝਾਨ ਬੱਚਿਆਂ ਦਾ U K ਵੱਲ ਹੋ ਗਿਆ। ਜ਼ਿਆਦਾ ਮੇਨ ਇਸ ਲਈ ਹੋਇਆ ਕਿ ਨਵੇਂ ਰੂਲਸ ਕਰਕੇ ਸਟੂਡੈਂਟ ਵੀ ਸਮਝਦਾਰ ਆ। ਹੁਣ ਜਿਹੜਾ ਬੱਚਾ ਜਿਹਦੇ ਐਕੈਡੈਮਿਕ ਪਰਸੈਂਟੇਜ ਘੱਟ ਹੈਗੀ ਆ ਜਾਂ ielts ਦੇ ਵਿੱਚ ਛੇ ਨਾਟ ਲੈਸ ਦੈਨ ਪੰਜ ਪੁਆਇੰਟ ਪੰਜ ਹੈਗੇ ਆ, ਮੈਨੂੰ ਨਹੀਂ ਲੱਗਦਾ ਉਹ ਬੱਚੇ ਨੂੰ ਹੁਣ ਕੈਨੇਡਾ ਲਈ ਵੇਟ ਕਰਨੀ ਪਏਗੀ। ਪਹਿਲੇ ਤਾਂ ਉਹ ਵੇਟ ਹੀ ਕਰੇਗਾ ਹਾਲੇ, ਠੀਕ ਹੈ। ਉਸ ਤੋਂ ਬਾਅਦ ਵੀ ਜਿੱਦਾਂ ਉਹਨਾਂ ਨੇ ਕੋਟਾ ਘਟਾਤਾ ਵਾ, ਕਾਫੀ ਯੂਨੀਵਰਸਿਟੀਜ਼, ਈਵਨ ਕਿ ਇਹ ਵੀ ਨਿਊਜ਼ ਹੈ ਕਿ ਉਹ ਰਿਕੁਆਇਰਮੈਂਟਸ ਯੂਨੀਵਰਸਿਟੀਜ਼ ਕਾਲਜਸ ਦੀ ਵੀ ਚੇਂਜ ਹੋ ਸਕਦੀ ਆ, ਟਰਸਟਡ ਲਿਸਟ ਕੱਲ੍ਹ ਨੂੰ ਆ ਗਈ, ਬਹੁਤ ਚੇਂਜਸ ਆਣੇ ਆ ਹੁਣ ਕੈਨੇਡਾ ਦੇ ਵਿੱਚ।
ਸੋ ਇਹ ਸਾਰੀਆਂ ਚੀਜ਼ਾਂ ਤੋਂ ਬਾਅਦ ਇੱਕ ਸਵਾਲ ਆਉਂਦਾ ਕਿ ਸਟਿਲ ਕੀ UK ਬੈਨੀਫੀਸ਼ੀਅਲ ਹੈ?
ਸੋ
UK ਈਜ਼ ਆਫ ਫਾਈਲਿੰਗ ਕਿੰਨੀ ਕੁ ਹੈ? ਅਹ, ਕਈ ਕੀ ਕਿੱਦਾਂ ਦੇ ਕਿਹੜੇ ਉਹ ਪ੍ਰੋਫਾਈਲਸ ਨੇ ਜਿਹੜੇ ਕੈਨੇਡਾ ਤਾਂ ਨਹੀਂ ਲਗਾ ਸਕਦੇ ਸੀ, ਪਰ UK ਅੱਜ ਦੀ ਡੇਟ 'ਚ ਵੀ ਈਜ਼ੀ ਹੈ?
ਸਰ ਦੇਖੋ, UK ਨਾ ਆਲਵੇਜ਼, ਦੇਖੋ, ਈਜ਼ੀ ਕਦੀ ਨਹੀਂ ਹੋਇਆ, but UK the plus point ਕੀ ਹੈ ਕਿ ਉਹਦਾ ਵੀਜ਼ਾ success rate hundred percent ਹੈ। ਉਹਦਾ ਰੀਜ਼ਨ ਰੀਜ਼ਨ ਕੀ ਹੈਗਾ ਕਿ ਜਿੱਦਾਂ ਬਾਕੀ ਕੰਟਰੀਜ਼ ਦੇ ਵਿੱਚ ਆਫਰ ਲੈਟਰ ਹਰ ਕੋਈ ਕਾਲਜ, university ਤੁਹਾਨੂੰ ਦੇ ਦਿੰਦਾ, ਬਟ ਵੀਜ਼ੇ ਲਈ ਪੈਰਾਮੀਟਰਸ ਹੁੰਦੇ ਆ। But UK the Ki plus point ਹੈ ਕਿ UK ਦੇ ਵਿੱਚ ਆਫਰ ਲੈਟਰਸ ਦੇ ਹੀ ਪੈਰਾਮੀਟਰਸ ਆ, ਮਤਲਬ ਕਿ ਯੂਨੀਵਰਸਿਟੀਜ਼ ਉਹੀ ਸਟੂਡੈਂਟ ਨੂੰ ਆਫਰ ਲੈਟਰ ਦਿੰਦੀ ਆ, ਕਿਉਂਕਿ ਪਹਿਲੇ ਕੰਡੀਸ਼ਨਲ ਆਫਰ ਲੈਟਰ ਆਂਦੀ ਆ, ਫਿਰ ਸਾਨੂੰ ਕੰਡੀਸ਼ਨਸ ਉਹਨਾਂ ਦੀਆਂ ਫੁੱਲਫਿਲ ਕਰਨੀਆਂ ਪੈਂਦੀਆਂ, ਫਿਰ ਅਨਕੰਡੀਸ਼ਨਲ ਆਂਦੀ ਆ। ਉਹ 'ਚ ਕੀ ਹੁੰਦਾ? ਇੰਟਰਵਿਊ। ਸੋ ਸਟੂਡੈਂਟ ਤੇ ਕਈ ਵਾਰ, ਹੁਣ ਤੁਸੀਂ ਦੇਖੋ, ielts ਵਾਲੇ ਸਟੂਡੈਂਟ ਦੀ ਵੀ ਇੰਟਰਵਿਊ ਆਉਂਦੀ, ਮਤਲਬ ਉਹ ਸਾਡੇ ਤੇ ਟਰਸਟ ਨਹੀਂ ਕਰਦੇ, ਉਹ ਆਪਣੇ ਲੈਵਲ ਤੇ ਸੈਟੀਸਫੈਕਸ਼ਨ ਲੈਂਦੇ ਆ। ਸੋ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਸਟੂਡੈਂਟ ਜੈਨੂਅਨ ਆ, ਇੰਗਲਿਸ਼ ਬੋਲ ਲੈਂਦਾ ਵਾ, ਉਹਦੀ ਇੰਟਰਵਿਊ ਹੋ ਜਾਂਦੀ ਆ, then unconditional offer letter ਆਉਂਦੀ ਹੈ, ਫੀਸ ਪੇ ਹੁੰਦੀ ਹੈ ਔਰ ਵੀਜ਼ਾ ਆਂਦਾ ਹੀ ਆਂਦਾ, ਕਿਉਂਕਿ UK 'ਚ ਕਿਤੇ ਵੀਜ਼ਾ ਕਿੱਥੇ ਰਿਫਿਊਜ਼ ਹੁੰਦਾ? ਅਗਰ ਅੰਬੈਸੀ ਦੀ ਇੰਟਰਵਿਊ ਆ ਗਈ। ਸੋ ਸੌ ਚੋਂ ਇੱਕ ਦੀ ਆਂਦੀ ਆ ਔਰ ਉਹ ਵੀ ਅਗਰ ਸਟੂਡੈਂਟ ਸਹੀ ਜਵਾਬ ਦੇਗਾ ਤਾਂ ਵੀਜ਼ਾ ਹੰਡਰਡ ਪਰਸੈਂਟ ਹੈ, ਕਿਉਂਕਿ ਉੱਥੇ ਦਾ ਆਫੀਸਰ ਆਨਸਰੇਬਲ ਲਿਖ ਕੇ ਭੇਜੇਗਾ, ਤੁਸੀਂ ਆ ਗਲਤ ਜਵਾਬ ਦਿੱਤਾ। ਸੋ ਇਸ ਕਰਕੇ UK ਦਾ ਹੰਡਰਡ ਪਰਸੈਂਟ। ਮੇਰੇ ਕੋਲ ਅਗਰ ਕੋਈ ਆਂਦਾ ਨਾ, ਕਵੇ ਕਿ ਗਰੰਟੀ ਕਿਹੜੇ ਵੀਜ਼ੇ ਦੀ ਤੁਸੀਂ ਲੈਂਦੇ ਹੋ, ਮੈਮ ਆਹ ਪ੍ਰੋਫਾਈਲ ਆ, ਬੱਚੇ ਦੀ ਪਰਸੈਂਟੇਜ ਮੈਟਰ ਨਹੀਂ ਕਰਦੀ, ਉਹਦੇ ਜੋ ਛੇ ਨਾਟ ਲੈਸ ਦੈਨ ਪੰਜ ਜਾਂ ਪੀਟੀਈ ਦੇ ਵਿੱਚ ਈਵਨ ਕਿ ਸਤਵੰਜਾ, ਅਠਵੰਜਾ, ਛਪੰਜਾ, ਨਾਟ ਲੈਸ ਦੈਨ ਛਪੰਜਾ ਵਾਲਾ ਬੱਚਾ ਵੀ university ਉਹਨੂੰ ਆਫਰ ਦਿੰਦੀ ਆ। ਔਰ ਉੱਥੇ ਕੀ ਹੈਗਾ, ਹਰ university ਦਾ ਪੈਟਰਨ ਅਲੱਗ-ਅਲੱਗ ਆ, ਮੀਨਸ ਕਿ ਹਰ ਬੱਚਾ ਉਹਦੇ ਅਕੋਰਡਿੰਗ ਐਡਜਸਟ ਹੋ ਜਾਂਦਾ ਵਾ। ਸੋ UK ਆਲਵੇਜ਼ ਫੇਵਰੇਟ ਸੀਗਾ, ਰਹੇਗਾ, ਕਿਉਂਕਿ ਰਿਜ਼ਲਟ ਹੰਡਰਡ ਪਰਸੈਂਟ ਹੈਗੇ ਆ।
ਸੋ UK ਨੇ ਨਵੀਆਂ ਰਿਲੈਕਸੇਸ਼ਨ ਵੀ ਦਿੱਤੀਆਂ ਕੁਝ, ਉਹਦੇ ਚ ਕੀ ਕੀ ਹੈ?
ਸਰ, ਰਿਲੈਕਸੇਸ਼ਨ ਦੇ ਵਿੱਚ ਇਹ ਆ ਕਿ ਉਹਨਾਂ ਨੇ ਥੋੜਾ ਜਿਹਾ ਆਪਣਾ ਕ੍ਰਾਈਟੀਰੀਆ ਚੇਂਜ ਕਰਤਾ ਵਾ, ਪਲੱਸ ਇੱਕ ਬੜਾ ਪਲੱਸ ਪੁਆਇੰਟ ਹੋ ਗਿਆ, ਕਿਉਂਕਿ ਅਗਰ ਆਪਾਂ ਪਿਛਲਾ ਸਤੰਬਰ ਇਨਟੇਕ ਦੇਖੀਏ, ਉਦੋਂ ਸਪਾਊਸ ਨਾਲ ਜਾਂਦਾ ਸੀਗਾ। ਹੁਣ ਜਿਹੜਾ ਸਪਾਊਸ ਜਾਊਗਾ, ਸਿਰਫ ਰਿਸਰਚ ਪ੍ਰੋਗਰਾਮਸ ਦੇ ਵਿੱਚ ਜਾਏਗਾ। ਸੋ ਕਾਫੀ ਫਾਈਲਸ ਘੱਟ ਗਈਆਂ, ਇਹ 'ਚ ਕੋਈ ਦੋ ਰਾਏ ਨਹੀਂ ਆ। ਸੋ ਹੁਣ ਜਿਹੜਾ ਸਟੂਡੈਂਟ ਇਕੱਲਾ ਹੀ ਜਾ ਰਿਹਾ ਵਾ ਔਰ ਯੂਨੀਵਰਸਿਟੀਜ਼ ਇੰਨੀਆਂ ਇਸ ਟਾਈਮ ਫਾਸਟ ਆ, ਨਹੀਂ ਤੇ ਸਰ ਅੱਗੇ ਆਫਰ ਲੈਟਰ ਨੂੰ ਵੀ ਟਾਈਮ ਲੱਗਦਾ ਸੀਗਾ, interviews ਦੇ ਸਲੋਟਸ ਨਹੀਂ ਬੁੱਕ ਹੁੰਦੇ ਹੁੰਦੇ ਸੀਗੇ, ਕਈ ਵਾਰ ਡੈਫਰ ਕਰਨਾ ਪੈਂਦਾ ਸੀ ਸਟੂਡੈਂਟ ਨੂੰ। ਹੁਣ ਪ੍ਰੈਜ਼ੈਂਟਲੀ ਇੰਟਰਵਿਊ ਦੇ ਸਲੋਟਸ ਈਜ਼ੀਲੀ ਬੁੱਕ ਹੋ ਰਹੇ ਆ, ਰਿਜ਼ਲਟਸ ਟਾਈਮ ਸਿਰ ਆ ਰਹੇ ਆ, ਕਾਸ ਲੈਟਰਸ ਟਾਈਮ ਸਿਰ ਆ ਰਹੇ ਆ। ਸੋ ਇਸ ਟਾਈਮ ਸਭ ਤੋਂ ਅਗਰ ਬੈਸਟ ਕੰਟਰੀ ਜਿਹੜੀ ਸਮੂਥ ਪ੍ਰੋਸੈਸ ਕਰ ਰਹੀ ਆ, ਕਲੀਅਰ ਟਰਾਂਸਪੇਰੈਂਟ ਪ੍ਰੋਸੈਸ ਹੈਗਾ, ਤਾਂ ਉਹ UK ਦਾ ਹੈਗਾ ਇਸ ਟਾਈਮ।
ਸੋ ਪੀਟੀਈ 'ਚ ਵੀ ਥੋੜੀ ਜਿਹੀ ਰਿਲੈਕਸੇਸ਼ਨ ਮਿਲੀ ਹੈ?
ਬਿਲਕੁਲ ਸਰ, ਪੀਟੀਈ ਦੇ ਵਿੱਚ ਵੀ ਤੁਸੀਂ ਛਿਆਲੀ, ਨਾਟ ਲੈਸ ਦੈਨ ਛਿਆਲੀ, ਬਹੁਤ ਘੱਟ ਸਕੋਰ ਹੈਗਾ, ਉਹਦੇ ਤੇ ਵੀ ਆਪਸ਼ਨਸ ਹੈਗੀਆਂ ਵਾ।
ਜੀ, ਸੋ ਸਟੂਡੈਂਟਸ, ਬਹੁਤ ਸਾਰੇ ਪ੍ਰੋਜ਼ ਐਂਡ ਕੌਨਸ ਤੁਹਾਡੇ ਨਾਲ ਸ਼ੇਅਰ ਕੀਤੇ। UK ਕਈ ਮਾਇਨਿਆਂ ਦੇ ਵਿੱਚ ਪੋਜ਼ਿਟਿਵ ਨਜ਼ਰ ਆ ਰਿਹਾ। ਕੋਈ ਵੀ ਸਵਾਲ ਹੈ UK ਨੂੰ ਲੈ ਕੇ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਸਾਡੇ ਨਾਲ ਸ਼ੇਅਰ ਵੀ ਕਰ ਸਕਦੇ ਹੋ। ਅੱਜ ਦਾ ਸ਼ੋਅ ਦੇਖਣ ਵਾਸਤੇ ਬਹੁਤ ਬਹੁਤ ਧੰਨਵਾਦ। Thank you.
ਸਤਿ ਸ਼੍ਰੀ ਅਕਾਲ।